ਲਓ ਵੀ ਅੱਜ ਅਸੀਂ ਚੱਲੇ ਆਂ ਘਰ ਨੂੰ ਵਾਪਸ। ਲਓ ਵੀ ਅਸੀਂ ਹੁਣ ਆ ਗਏ ਸੀ, ਗੱਡੀ ਨਾਲ ਦੀ ਬੀਚ ਖੜਾਈ ਆ, ਲਾਈਟ ਭੱਜੀ ਹੋਈ ਆ। ਦੇਖਦੇ ਆਂ ਵੀ ਕੀ ਬਣਦੀ ਆ ਕਹਾਣੀ।
ਉਹ ਵੀ ਬਾਹਰ ਆ ਗਏ, ਬਾਹਰ ਆ।
ਕੀ ਦੇਖ ਜੇ।
ਉੱਪਰ ਆ, ਉੱਪਰ, ਉੱਪਰ ਆ।
ਸਾਨੂੰ ਪਤਾ ਸੀ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ।
ਇਹਨੇ ਬਾਤ ਸੁਣ ਲਈ ਮੇਰੀ?
ਸੁਣੋ, ਮੈਨੂੰ ਪਤਾ ਕਿੱਥੋਂ ਪਤਾ ਲੱਗਿਆ ਝੂਠ ਤੁਹਾਡਾ ਕਿੱਥੋਂ ਫੜਿਆ ਗਿਆ। ਬੂਟੇ ਆ ਜਾਂਦੇ ਹੋਏ ਨਾ, ਉਹੀ ਜਗ੍ਹਾ ਹੈ ਨਾ ਜਿੱਥੇ ਆਪਾਂ ਜਾਂਦੇ ਹੋਏ ਰੁਕੇ ਸੀ। ਤੁਹਾਡੀ ਉਹ ਗੱਲ ਕਰਦੀ ਸੀ ਮੈਂ ਕਿਹਾ ਆਂਟੀ ਮੈਂ
ਮੇਰਾ ਪੁੱਤ ਨੂੰ ਮੇਰੇ ਨਾਲ ਐ ਹੋ ਗਿਆ, ਮੇਰਾ ਬਾਪ ਪਤਾ ਨਹੀਂ ਕਿੰਨੇ ਚਿਰਾਂ ਬਾਅਦ ਆਇਆ ਹੈ। ਸਭ ਯਾਦ ਕਰਦਾ ਸੀ ਮੈਨੂੰ, ਰੋਣ ਲੱਗ ਗਿਆ।
ਰੋਣੀ ਲੱਗਿਆ।
ਦੇਖ ਲੈ ਬਈ, ਹੈਂ, ਇਹ ਹੁੰਦਾ ਪਿਆਰ। ਨਹੀਂ, ਮੈਨੂੰ ਐ ਸੀ ਇਹਨੂੰ ਪਤਾ ਨਾ ਲੱਗ ਜਾਵੇ ਕਿਤੇ।
ਗੱਡੀ ਕਿੱਥੇ ਖੜਾਈ ਆ?
ਭੱਜਿਆ।
ਮੰਗੀ ਉਹਨਾਂ ਦੀ ਗਲੀ।
ਹੈਂ?
ਗੱਡੀ ਇੱਧਰ ਗਲੀ ਖੜਾ ਕੇ ਆਇਆ।
ਆਈ, ਮੈਨੂੰ ਤਾਂ ਪਤਾ ਸੀ, ਮੈਂ ਕਿਹਾ ਛੇਤੀ ਛੇਤੀ ਸਭ ਚੱਲੀਏ ਆਪਾਂ।
ਉਹ ਬਸ। ਆਏ ਹਾਏ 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 ਹਾਏ, ਇੰਨਾ ਰੋਣ ਲੱਗ ਗਿਆ।
ਬਈ ਤੁਸੀਂ ਬਿਨਾਂ ਮਿਲੇ ਗਏ ਹੋ।
ਓਏ ਹੋਏ, ਚੁੱਪ ਚੁੱਪ।
ਤੁਸੀਂ ਬਿਨਾਂ ਮਿਲੇ ਗਏ ਹੋ।
ਹਾਏ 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 ਹਾਏ, ਚੁੱਪ ਪੁੱਤ। ਓਏ ਹੋਏ ਹੋਏ ਹੋਏ। ਹਾਏ ਹਾਏ ਹਾਏ, ਲੈ ਦੇਖ ਲੈ ਯਾਰ, ਹੈਂ? ਜੇ ਸਾਲਾ ਮੈਨੂੰ ਜ਼ਿਆਦਾ ਦਿਨਾਂ ਲਈ ਜਾਣਾ ਪੈ ਗਿਆ, ਫਿਰ ਕੀ ਕਰੇਗਾ, ਹੈਂ? ਦੱਸ ਮੈਨੂੰ, ਹੈਂ? ਚੁੱਪ ਚੁੱਪ। ਆਹ ਦੇਖੋ ਲੈ ਬਾਈ, ਕਿੰਨਾ ਰੋਂਦਾ ਹੈ। ਦੇਖ ਕਿੱਡੇ ਕਿੱਡੇ ਹੰਝੂ ਸੁੱਟਦਾ ਹੈ। ਇੰਨੀ ਯਾਦ ਆਉਂਦੀ ਸੀ ਪਾਪੇ ਦੀ, ਹੈਂ? ਹਾਏ ਹਾਏ। ਚੁੱਪ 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 ਮੇਰਾ।
ਉਹ ਆ ਗਿਆ ਨਵਾਬ।
ਉਹ ਨਵਾਬ ਵੀ ਆ ਗਿਆ, ਉਹ ਬੱਲੇ ਬੱਲੇ।
ਨਵਾਬ ਰੋਣ ਲੱਗ ਗਿਆ।
ਚੱਲ ਮੈਂ ਗੱਡੀ ਲਾ ਕੇ ਆਉਂਦਾ, ਚੱਲ।